ਨਮਸਕਾਰ, ਤੁਸੀਂ ਦੇਖ ਰਹੇ ਹੋ pukar News channel. ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ ਅਤੇ ਭਾਈ ਸੋਭਾ ਸਿੰਘ ਜੀ ਦੀ ਯਾਦ ਵਿੱਚ ਅਮਰ ਸ਼ਹੀਦ ਕਾਮਰੇਡ ਦਰਸ਼ਨ ਕੈਨੇਡੀਅਨ ਸਟੇਡੀਅਮ ਲੰਗੇਰੀ ਵਿਖੇ ਫੁੱਟਬਾਲ ਟੂਰਨਾਮੈਂਟ ਸ਼ੁਰੂ। ਆਓ ਤੁਹਾਨੂੰ ਦਿਖਾਲਦੇ ਹਾਂ ਇਸ ਪੰਤਾਲੀਵਾਂ ਟੂਰਨਾਮੈਂਟ ਦੀਆਂ ਕੁਝ ਵਿਸ਼ੇਸ਼ ਝਲਕੀਆਂ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ।
ਕਿ ਸਮੂਹ ਪ੍ਰਧਾਨਗੀ ਮੰਡਲ ਇਸੇ ਤਰ੍ਹਾਂ ਦੋਵਾਂ ਟੀਮਾਂ ਦੇ ਨਾਲ ਸ਼ੇਕ ਹੈਂਡ ਕਰਨਗੇ। ਸੰਤ ਬਾਬਾ ਅਮਰਜੀਤ ਸਿੰਘ ਦੇ ਪਾਸੇ ਪਿੰਡ ਸਕਰੂਲੀ ਦੀ ਟੀਮ।
ਭਾਜੀ, ਤੁਸੀਂ ਸਾਈਡ।
ਉਦਘਾਟਨੀ ਸਮਾਰੋਹ ਦੇ ਇਹ ਯਾਦਗਾਰੀ ਪਲ ਨੇ।
ਮੈਂ ਤਾਂ
ਤੇ ਉਹਨਾਂ ਦੇ ਨਾਲ
ਆਪ ਮੈਂ ਤਾਂ ਲੜਕਾ ਨਹੀਂ ਮੇਰੇ।
ਕਲੱਬ ਦੇ ਪ੍ਰਧਾਨ, ਸਮੂਹ ਪ੍ਰੈਸ ਤੋਂ ਪ੍ਰੈਸ ਦੇ ਨੁਮਾਇੰਦੇ। ਪੰਤਾਲੀਵਾਂ ਸਾਲਾਨਾ ਕਾਮਰੇਡ ਦਰਸ਼ਨ ਸਿੰਘ ਕਨੇ।
Pukar News channel.
ਮਹਾਰਾਜ ਨੂੰ ਜੀ ਆਇਆਂ ਕਹਿਣ ਵਾਸਤੇ ਉਹਨਾਂ ਦੇ ਨਜ਼ਦੀਕ ਜਾਓ।
ਇਸ ਟੂਰਨਾਮੈਂਟ ਦੀ ਸ਼ੁਰੂਆਤ ਉਦਘਾਟਨ ਮੁੱਖ ਮਹਿਮਾਨ ਸੰਤ ਬਾਬਾ ਅਮਰਜੀਤ ਸਿੰਘ ਹਰਖੋਵਾਲ ਵਾਲਿਆਂ ਵੱਲੋਂ ਝੰਡਾ ਲਹਿਰਾ ਕੇ ਕੀਤੀ ਗਈ। ਦਸ ਫਰਵਰੀ ਦਿਨ ਸੋਮਵਾਰ ਨੂੰ ਦੋ ਵਜੇ ਹਲਕਾ ਵਿਧਾਇਕ ਜੈ ਕਿਸ਼ਨ ਸਿੰਘ ਰੋੜੀ ਗੜ੍ਹਸ਼ੰਕਰ ਆਪਣੇ ਕਰ ਕਮਲਾਂ ਨਾਲ ਇਨਾਮ ਵੰਡ ਸਮਾਰੋਹ ਕਰਨਗੇ।
ਜੋ ਕਿ ਸਾਡੇ ਮਹਾਂਪੁਰਸ਼ ਸ਼੍ਰੀ
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ ਹੈ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰਨ ਪਹੁੰਚੇ। ਤੇ ਅੱਜ ਪਿੰਡ ਲੰਗੇਰੀ ਵਿਖੇ ਪੰਤਾਲੀਵਾਂ ਬ੍ਰਹਮ ਗਿਆਨੀ ਸੰਤ ਬਾਬਾ ਜਵਾਲਾ ਸਿੰਘ ਜੀ, ਭਾਈ ਸੋਭਾ ਸਿੰਘ ਜੀ ਦੇ ਯਾਦਗਾਰ ਯਾਦਗਾਰੀ ਟੂਰਨਾਮੈਂਟ, ਸਾਲਾਨਾ ਫੁੱਟਬਾਲ ਟੂਰਨਾਮੈਂਟ ਜੋ ਹੋ ਰਿਹਾ, ਜਿਸ ਦਾ ਪਹਿਲਾ ਮੈਚ ਸ਼ੁਰੂ ਹੋ ਚੁੱਕਾ। ਨੈਕਸਟ ਮੈਚ ਦੇ ਵਿੱਚ ਜੋ ਅੱਜ ਦੇ ਸਾਡੇ ਮੁੱਖ ਮਹਿਮਾਨ ਸੰਤ ਬਾਬਾ ਅਮਰਜੀਤ ਸਿੰਘ ਜੀ ਆਕੋਵਾਲ ਵਾਲੇ, ਪ੍ਰਿੰਸੀਪਲ ਕੁਲਵਿੰਦਰ ਸਿੰਘ ਜੀ, ਖਾਲਸਾ ਕਾਲਜ ਮਾਲਪੁਰ, ਦਲਜੀਤ ਸਿੰਘ ਜੀ ਬੈਂਸ ਕੈਨੇਡਾ ਤੋਂ, ਉਹ ਵੀ ਬਹੁਤ ਜਲਦੀ ਪਹੁੰਚ ਰਹੇ ਆ। ਔਰ ਇਸ ਟੂਰਨਾਮੈਂਟ ਦੇ ਵਿੱਚ ਵੀਹ ਟੀਮਾਂ ਭਾਗ ਲੈ ਰਹੀਆਂ ਓਪਨ ਦੀਆਂ, ਏਜ ਗਰੁੱਪ ਦੀਆਂ ਅੱਠ ਟੀਮਾਂ।
ਲਓ ਜੀ, ਸਕਰੂਲੀ ਦੀ ਟੀਮ ਵੱਲੋਂ ਕੋਈ ਵੀ ਪਲੇਅਰ ਗੋਲ ਕਰੇਗਾ ਤਾਂ ਉਸ ਨੂੰ ਭਿੰਦੇ ਵੱਲੋਂ ਪੰਜ ਸੌ ਰੁਪਇਆ ਇਨਾਮ ਦਿੱਤਾ ਜਾਏਗਾ। ਉਹ ਇੱਥੇ ਸਾਡੇ ਪਲੇਅਰ
ਤੇ ਇਸ ਟੂਰਨਾਮੈਂਟ ਚਾਰ ਤਰੀਕ ਤੋਂ ਅੱਜ ਸ਼ੁਰੂ ਹੋਇਆ ਤੇ ਦਸ ਤਰੀਕ ਨੂੰ ਇਹਨਾਂ ਦੀ ਇਸ ਟੂਰਨਾਮੈਂਟ ਦੀ ਸਮਾਪਤੀ ਹੈ।
ਮਨੀ ਦੇ ਕੋਲ ਪੰਜ ਸੌ ਰੁਪਏ ਪਹੁੰਚ ਚੁੱਕਾ।
ਤੇ ਦਸ ਤਰੀਕ ਨੂੰ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਆ ਕੇ ਆਪਣੇ ਕਰ ਕਮਲਾਂ ਨਾਲ ਇਨਾਮਾਂ ਦੀ ਵੰਡ ਕਰਨਗੇ।
ਬਹੁਤ ਤੇਰੀ।
ਤੇ ਅੱਜ ਦੇ ਆਏ ਹੋਏ ਸਾਰੇ ਦਰਸ਼ਕਾਂ ਦਾ, ਤੁਹਾਡਾ ਸਭ ਸਾਰੇ ਭਰਾਵਾਂ ਦਾ, ਜਿੰਨੇ ਸਾਡੇ ਸਿਕਿਉਰਿਟੀ ਵਾਲੇ ਵੀਰ ਵੀ ਆਏ ਆ, ਪ੍ਰੈਸ ਵਾਲੇ ਵੀਰ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਖਾਸ ਕਰਕੇ ਜਿੰਨੇ ਪਲੇਅਰਸ ਟੀਮਾਂ ਖੇਡ ਰਹੀਆਂ ਤੇ ਜਿਨ੍ਹਾਂ ਦੇ ਕਰਕੇ ਅਸੀਂ ਇੱਥੇ ਬੈਠੇ ਹਾਂ, ਇਹਨਾਂ ਦਾ, ਪਿੰਡ ਦੀਆਂ ਸਾਰੀਆਂ ਸੰਗਤਾਂ ਦਾ, ਬਾਹਰੋਂ ਆਏ ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਪਿੰਡ ਲੰਗੇਰੀ ਦੇ ਵਿੱਚ ਟੂਰਨਾਮੈਂਟ ਹੋ ਰਹੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ ਪਹਿਲਾਂ ਤਾਂ ਤੁਹਾਡਾ ਟੀਮ ਦਾ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ, ਤੇ ਦੂਸਰਾ ਮੈਂ ਆਪਣੇ ਜਿਹੜੇ ਫੁੱਟਬਾਲ ਟੂਰਨਾਮੈਂਟ ਅਸੀਂ ਪਿੰਡ ਦੇ ਕਰਵਾ ਰਹੇ ਆ, ਨਗਰ ਨਿਵਾਸੀ ਤੇ ਐਨ ਆਰ ਆਈ ਭਰਾ, ਇਹ ਸਾਡੇ ਪਿੰਡ ਦਾ ਪੰਤਾਲੀਵਾਂ ਫੁੱਟਬਾਲ ਟੂਰਨਾਮੈਂਟ ਹੈ, ਸਾਲਾਨਾ ਟੂਰਨਾਮੈਂਟ। ਤੇ ਇਹਦੇ ਬਾਰੇ ਮੈਂ ਇਹ ਮਤਲਬ ਸਭ ਤੋਂ ਵੱਡਾ ਏਮ ਇਹ ਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਔਰ ਉਹਨਾਂ ਦੇ ਵਿੱਚ ਆਪਸੀ ਮਿਲਵਰਤਨ ਦੀ ਭਾਵਨਾ ਜਿਹੜੀ ਆ ਉਹ ਵਧਾਈ।